ਸ਼ਹਾਦਤ ਬੇਮਿਸਾਲ।
ਦਾਸਤਾਨ ਪਾਤਸ਼ਾਹੀ ਨੌਵੀਂ, ਔਰੰਗਜ਼ੇਬ ਦੀ ਨੀਤੀ। ਆਪਣੇ ਪਿਓ ਤੇ ਭਰਾਵਾਂ ਨੂੰ ਕਤਲ ਕਰਕੇ ਦਿੱਲੀ ਤਖਤ ਉੱਤੇ ਕਾਬਜ਼ ਹੋਏ ਔਰੰਗਜ਼ੇਬ ਨੇ ਕੱਟੜਤਾ ਦੇ ਵਿੱਚ ਅੰਨ੍ਹੇ ਹੋ ਕੇ ਇੱਕ ਰਾਜ ਇੱਕ ਧਰਮ ਦਾ ਫਰਮਾਨ ਜਾਰੀ ਕਰਕੇ ਹਿੰਦੂਆਂ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਸਨ। ਉਸਨੇ ਐਲਾਨ ਕਰ ਦਿੱਤਾ ਕਿ ਫੌਜ ਵਿੱਚ ਕੋਈ ਵੀ ਗੈਰ ਮੁਸਲਿਮ ਨਹੀਂ ਰਹੇਗਾ, ਜਿਸ ਦੇ ਬਾਅਦ ਬਹੁਤ ਸਾਰੀ ਫੌਜ ਜੋ ਮੁਸਲਿਮ ਨਹੀਂ ਸੀ, ਦੀਨ ਵਿੱਚ ਆਈ। ਜ਼ਿਮੀਂਦਾਰ, ਨੰਬਰਦਾਰ ਅਤੇ ਹੋਰ ਛੋਟੇ ਸਰਕਾਰੀ ਨੌਕਰ ਸਭ ਦਾ ਮੁਸਲਿਮ ਹੋਣਾ ਲਾਜ਼ਮੀ ਕਰ ਦਿੱਤਾ ਗਿਆ, ਜਿਸ ਕਰਕੇ ਹਜ਼ਾਰਾਂ ਲੋਕ ਮੁਸਲਮਾਨ ਹੋ ਗਏ। ਹੁਣ ਬਾਦਸ਼ਾਹ ਨੇ ਦੇਖਿਆ ਵਪਾਰਕ ਕੰਮਾਂ 'ਚ ਬਹੁਤਾਤ ਹਿੰਦੂ ਨੇ, ਇਸ ਲਈ ਉਸਨੇ ਹਿੰਦੂਆਂ ਲਈ ਵਪਾਰਕ ਟੈਕਸ ਦੋਗੁਣਾ ਕਰ ਦਿੱਤਾ। ਕੁਝ ਨਵੇਂ ਟੈਕਸ ਵੀ ਲਾ ਦਿੱਤੇ ਗਏ, ਪਰ ਮੁਸਲਿਮ ਵਪਾਰੀਆਂ ਦੇ ਟੈਕਸ ਅੱਧੇ ਕਰ ਦਿੱਤੇ। ਟੈਕਸ ਤੋਂ ਬਚਣ ਲਈ ਵੀ ਬਹੁਤ ਸਾਰੇ ਵਪਾਰੀ ਦੀਨ ਵਿੱਚ ਆ ਗਏ। ਉਸਨੇ ਹਿੰਦੂ ਧਰਮ ਗ੍ਰੰਥਾਂ ਦੀ ਪੜ੍ਹਾਈ ਲਿਖਾਈ ਬਿਲਕੁਲ ਬੰਦ ਕਰਾ ਦਿੱਤੀ। ਵੱਡੀ ਗਿਣਤੀ ਵਿੱਚ ਧਾਰਮਿਕ ਪੁਸਤਕਾਂ ਨੂੰ ਸਾੜ ਦਿੱਤਾ ਗਿਆ। ਮੰਦਰ ਪਾਠਸ਼ਾਲਾਵਾਂ ਢਾਹ ਕੇ ਮਸੀਤਾਂ ਉਸਾਰ ਦਿੱਤੀਆਂ। ਸਾਰੇ ਪਾਸੇ ਹਾਹਾਕਾਰ ਮਚ ਗਈ। ਜਦੋਂ ਉਸਨੇ ਦੇਖਿਆ ਕਿ ਇਸ ਸਭ ਦੇ ਬਾਵਜੂਦ ਵੀ ਬਹੁਤ ਸਾਰੇ ਹਿੰਦੂ ਆਪਣਾ ਧਰਮ ਨਹੀਂ ਛੱਡ ਰਹੇ, ਤਾਂ ਜ਼ਾਲਮ ਔਰੰਗਜ਼ੇਬ ਨੇ ਕਸ਼ਮੀਰ ਦੇ ਵਿਦਵਾਨ ਪੰਡਤਾਂ ਨੂੰ ਨਿਸ਼ਾਨਾ ਬਣਾਇਆ ਅਤੇ ਸੰਨ 1671 ਵਿੱਚ ਸ਼ੇਰ ਅਫਗਾਨ ਨੂੰ ਉੱਥੋਂ ਦਾ ਗਵਰਨਰ ਨਿਯੁਕਤ ਕਰਕੇ ਉਸ ਨੂੰ ਕਿਹਾ, ਕਿਸੇ ਵੀ ਤਰ੍ਹਾਂ ਪੈਸਾ, ਜ਼ਮੀਨ, ਪਿਆਰ, ਧੱਕੇ ਨਾਲ ਇਹਨਾਂ ਵਿਦਵਾਨ ਪੰਡਤਾਂ ਨੂੰ ਇਸਲਾਮ ਵਿੱਚ ਲਿਆਓ। ਔਰੰਗਜ਼ੇਬ ਦੇ ਇਸ ਹੁਕਮ ਨਾਲ ਪੰਡਤਾਂ ਨੂੰ ਲੱਗਾ ਕਿ ਹੁਣ ਸਾਡਾ ਸਭ ਕੁਝ ਖਤਮ ਹੋ ਜਾਵੇਗਾ, ਜਿਸ ਦੇ ਬਾਅਦ ਕਸ਼ਮੀਰੀ ਪੰਡਤਾਂ ਦਾ ਜਥਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਅਨੰਦਪੁਰ ਸਾਹਿਬ ਪਹੁੰਚਿਆ ਸੀ, ਜਿਨ੍ਹਾਂ ਦੀ ਫਰਿਆਦ ਸੁਣ ਕੇ ਨੌਵੇਂ ਸਤਿਗੁਰ ਆਪ ਤੁਰ ਕੇ ਔਰੰਗਜ਼ੇਬ ਨੂੰ ਮਿਲਣ ਦਿੱਲੀ ਗਏ ਅਤੇ ਚਾਂਦਨੀ ਚੌਕ ਵਿਖੇ ਤਿਲਕ ਤੇ ਜਨੇਊ ਦੀ ਰਾਖੀ ਲਈ ਆਪਣੇ ਤਿੰਨ ਸਿੱਖਾਂ ਨਾਲ ਕੁਰਬਾਨੀ ਦਿੱਤੀ ਸੀ।